ਸੰਦੀ ਕੀ ਨਾਮ ਤੁਹਾਡਾ ਰੀਨਾ ਸੰਦੀ ਕਦੋਂ ਦਾ ਕੰਮ ਕਰਦੇਗੇ ਤੁਸੀਂ ਇਹ ਬਹੁਤ ਜ਼ਰਦਾ ਦਾਦੇ ਪੁਰਾਦੇ ਇਹੀ ਕਰਦੇ ਰਹੇ ਵੀਰੇ ਕੀ ਬਣਾਉਂਦੇ ਤੁਸੀਂ ਛੱਜ ਪਹਿਲਾਂ ਤੋਂ ਹੁੰਦਾ ਹੀ ਵੀ ਕੰਗ ਝੋਨੇ ਵੱਲੇ ਜਦੋਂ ਹੁਣਾ ਕਰਨਗੇ ਝੋਨਾ ਤੇ ਉਦੋਂ ਇਹ ਚੱਲਣੀ ਹਾਂਜੀ ਹੁਣ ਕੰਮ ਕਿੱਦਾਂ ਦਾ ਇਦਾਂ ਹੀ ਮਤਲਬ 6 ਮਹੀਨੇ ਬਾਅਦ ਹੀ ਬਣਾਉਂਦੇ ਜਦੋਂ ਸੀਜ਼ਨ ਆਂਦਾ ਕਣਕ ਦਾ ਝੋਨੇ ਦਾ ਉਦੋਂ ਬਣਾਈਦੇ ਪਰ ਬਣਾਉਂਦੇ ਇਹਦੇ ਚਾਂ ਚਰ ਮਹੀਨੇ ਲੱਗ ਜਾਂਦੇ ਹਨ ਜਲਦੀ ਪੀਸ ਨਹੀਂ ਇਹ ਬੰਦੇ ਹੈਗੇ ਜੇ ਤੇ ਆਪਾਂ ਦੋ ਜਾਣੇ ਫਿਰ ਤੇ ਮਲਾ ਜਾ ਫਾਇਦਾ ਹੋ ਜਾਂਦਾ ਇਹ ਕੱਲ ਨੰ ਬਣਾਣੇ ਉਹਨੂੰ ਤਾਂ 4-5 ਮਹੀਨੇ ਲੱਗ ਜਾਂਦੇ ਬਣਾਉਂਦੇ ਇਹ ਆ ਵੀ ਪਰ ਮਿਹਨਤ ਬੜੀ ਆ ਵੀਰੇ ਹੱਡੀਆਂ ਦੀ ਮਿਹਨਤ ਨਹੀਂ ਪੱਲੇ ਪੈਂਦੀ ਪੱਲੋ ਇਹਨੂੰ ਮੁੱਲ ਲੈ ਕੇ ਆਓ 2000 ਨੂੰ ਮੰਨਤੀ ਲਾ ਜਿਹੜੀ ਇੱਕ ਮੁੱਠਾ ਲਈਦਾ ਉਹਦੇ ਚੋਂ 20 ਨਿਕਲ ਗਏ 15 ਨਿਕਲਦੇ ਵਿੱਚੋਂ ਜੀਰ ਇਹ ਤਾਂ ਖਰਾਬ ਨਿਕਲਦੀ ਹੈ ਤੇ ਇਹ ਵੀ ਫਿਰ ਆ ਸਾਡਾ ਪੁਰਾਣਾ ਸੱਭਿਆਚਾਰਾ ਹੈ ਇਹਨੂੰ ਛੱਡ ਨਹੀਂ ਚੱਕਦੇ ਹੈਗੇ ਕਿਉਂ ਵਿਆਹ ਮਾਪੂਆਂ ਦੇ ਲੋਕੀ ਆਉਂਦੇ ਘਰੇ ਇੱਕ ਅੱਧਾ ਗਾਹਕ ਜਾਗੋ ਤੇ ਕੋਈ ਇਹਨੂੰ ਲੋੜ ਹੈ ਕਣਕ ਕਿਸ ਦੇ ਘਰੇ ਆਈਏ ਤੇ ਪ੍ਰਾਣੀਆਂ ਜਿਹੜੀਆਂ ਵੀ ਜ਼ਿੰਮੇਦਾਰ ਨੀਆਂ ਉਹ ਛੱਜ ਲੱਭਦੀਆਂ ਵੀ ਉਹ ਛੱਜ ਜਨ ਚੱਲ ਇਹ ਕਈ ਦਾ ਵੀ ਸਾਹ ਕੜਾ ਮੁੜਿਆ ਵੀ ਕਰੇ ਬੇਨ ਨਾਲ ਆਡਾ ਵੀ ਮਤਲਬ ਪੁਰਾਣਾ ਹੀ ਕੰਮ ਆ ਮਾਪਿਓ ਕਰਦੇ ਰਹੇ ਅੱਗੋਂ ਦਾਦੀ ਦਾਦਾ ਕਰਦੇ ਸਭ ਕਰਦੇ ਅੱਗੋਂ ਅਹੀਂ ਵੀ ਉਹਨਾਂ ਨਾਲ ਵੇ ਵੇ ਕੇ ਜਾ ਸਿੱਖ ਲਈ ਆ ਤੇ ਚੱਲ ਅਹੀਂ ਵੀ ਕਰਦੇ ਆ ਇਹ ਵੀ ਕੰਮ ਰੋਜੀ ਆ ਢੀ ਰੋਟੀ ਕਰਦੀ ਥੋੜਾ ਕਰ ਲਈ ਜਿਆਦਾ ਕਰ ਲਈ ਪਰ ਇਹ ਵੀ ਕਈ ਦਾ ਵੀ ਚੱਲ ਆਪਣਾ ਸੱਬਿਆ achar ਵਹੀ ਨੂੰ ਛੱਡ ਗਏ ਨਾ ਗਾੜੇ ਦੇਖਿਆ ਜਾਏ ਤੇ ਜਾਜ ਕਿੱਥੋਂ ਸਿੱਖੀ ਆ ਇਹ ਜਾਜ ਆਪਣੀ ਮੰਮੀ ਕੋਲ ਸਿੱਖੀ ਆ ਮੈਂ ਮਾਂ ਆਪਣੀ ਕੋਲ ਕਿਸ ਤਰ੍ਹਾਂ ਇੱਦਾਂ ਜਿਦਾਬ ਇੱਦਾਂ ਮੈਂ ਬੈਠੇ ਆ ਤੋ ਉਹ ਬੈਠੇ ਤੇ ਮੈਂ ਲਾ ਕੇ ਰੋਟੀ ਪਾਣੀ ਕਰਦੀ ਪਹਿਲੇ ਨਿਗਾਹ ਵੀ ਥੱਲੇ ਹੱਥ ਕਰਦੀ ਆ ਤਾਂ ਹੱਥ ਕਰਦੀ ਉੱਥੋਂ ਜਾ ਸਿੱਖੀ ਆ ਕੋਈ ਨਹੀਂ ਜਿਹੜੀ ਜਾ ਚਾਹੇਗੀ ਉਹਨਾਂ ਨੂੰ ਪੁੱਛ ਲਿਆ ਵੀ ਉਹਨਾਂ ਨੇ ਦੱਸਿਆ ਵੀ ਆ ਇੱਦਾਂ ਤੇ ਆ ਇੱਦਾਂ ਕਰਨਾ ਵਾ ਪੀੜੀ ਤੋਂ ਪੀੜੀ ਚੱਲਦਾ ਆ ਹਾਂ ਪੀੜੀ ਤੋਂ ਪੀੜੀ ਚੱਲਦਾ ਇਹ ਵੇਚਦੇ ਫਿਰ ਕਿਸ ਤਰ੍ਹਾਂ ਇਹ ਪਿੰਡਾਂ ਚ ਲੈ ਕੇ ਜਾਣੇ ਬੰਦੇ ਉਹ ਆਰਡਰ ਦੇ ਬੰਦੇ ਆ ਆ ਆਰਡਰ ਦਾ ਆਟਾ ਥੋੜਾ ਹੀ ਆਂਦਾ ਜਿਹਨੂੰ ਲੋੜ ਆ ਉਹ ਘਰੇ ਆ ਜਾਂਦੇ ਇੱਕ ਅੱਧਾ ਪੀਸ ਲੈਣ ਜਦੋਂ ਕਹੇ ਦੇ ਘਰੇ ਵਿਆਹ ਵਾ ਜਿੰਮੇਦਾਰਾਂ ਦੇ ਉਹਨਾਂ ਨੂੰ ਜੇ ਪਤਾ ਇੱਥੇ ਬੰਦੇ ਪਏ ਅੱਜ ਤਾਂ ਉਹਨਾਂ ਨੇ ਇੱਥੇ ਲੈ ਆਣੇ ਤੇ ਜਿਹਨਾਂ ਜੇ ਦੁਕਾਨਦਾਰ ਨੂੰ ਆ ਜੇ ਉਹਨੂੰ ਲੋੜ ਆ ਤਾਂ ਉਹ ਤਾਂ 200 ਰੁਪਿਆ ਦਾ ਆਰਡਰ ਦੇ ਦਿੰਦਾ 20 ਪੀਸਾਂ ਦਾ 30 ਦਾ ਇਦਾਂ ਬਣ ਜਾਂਦੇ ਅੱਜ ਦੇਖਿਆ ਜਾਂਦਾ ਅੱਜਕੱਲ ਤਾਂ ਜਨਨੀਆਂ ਆ ਕੇ ਛਾੜਦੀਆਂ ਨਹੀਂ ਤੰਗ ਨਾ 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 ਉਹ ਛਾੜਦੀਆਂ ਨਹੀਂ ਉਹੀ ਤਾਂ ਆਡਾ ਕੰਮ ਘੱਟ ਹੋਇਆ ਵਾ ਵੀ ਤਾਂ ਹੀ ਥੋੜਾ ਮਾਲ ਬਣਾਇਦਾ ਨੇ ਤਾਂ ਸਾਰਾ ਮੁਹੱਲਾ ਬਣਾਉਂਦਾ ਹੀ ਘਰ ਸਾਰੇ ਬਣਾਉ ਇਹ ਆ ਵੀ ਇਹ ਅਹੀਂ ਛੱਡਦੇ ਨੇ ਪਈਆਂ ਆ ਕਿ ਚਾਹ ਜਿਆਦਾ ਨਹੀਂ ਤੇ ਥੋੜਾ ਥੋੜਾ ਅਡਾ ਤੇਰਾ ਮਾਪੇ ਉਹਦਾ ਕੰਮ ਆ ਹੀ ਕਰਨਾ ਹੀ ਯਾ ਨਿਸ਼ਾਨੀ ਰੱਖੀ ਉਹਨਾਂ ਦੀ ਨਹੀਂ ਤਾਂ ਸਾਰੇ ਛੱਡ ਗਏ ਆ ਵੀ ਤੁਹਾਨੂੰ ਸੋਕ ਕਹਿੰਦੇ ਆ ਲੱਗ ਲੱਗ ਗਵਾਂਢੀ ਵੀ ਤੁਸੀਂ ਕਹਿ ਦਿੰਨੇ ਆ ਤਾਂ ਫੇਰ ਬਣਾਣਾ ਪੈਣਾ ਹੀ ਕਈ ਤਾਂ ਆਡੀ ਰੋਟੀ ਰੋਟੀ ਜੋਜੀ ਆ ਵੀ ਤਾਂ ਨਹੀਂ ਅਹੀਂ ਛੱਡੀ ਦਾ ਕੰਮ ਏ ਵਿਰਸਾ ਨਾ ਜੁੜਿਆਦਾ ਵਿਰਸਾ ਯਾਨੀ ਇਹ ਹੀ ਸਮਝੋ ਵੀ ਸਾਰਾ ਹੁਣ ਜਿੱਦਾਂ ਵਿਆਹਾਂ ਸਾਲ ਦੀਆਂ ਤੇ ਜਾਗੋ ਕੱਢਣੀਆਂ ਉਹਨਾਂ ਦੇ ਲੋੜ ਪੈਂਦੀ ਪੈਂਦੀ ਆ ਵੀ ਪਹਿਲਾਂ ਉਹਦੇ ਪਤਾ ਨਹੀਂ ਵੀ ਪੁਰਾਣੇ ਅਜੇ ਕੱਢਦੇ ਤੇ ਨਹੀਂ ਹੁਣ ਇਹ ਜਿਆਦਾ ਮਸ਼ਹੂਰ ਆ ਛੱਜੇ ਜਾਗੂ ਵਿੱਚ ਚੱਲਦਾ ਹੀ ਚੱਲਦਾ ਵਾ ਪਹਿਲਾਂ ਵੀ ਜਾਗੂ ਚ ਜਾਂਦੇ ਸੀ ਪਿਛਲੇ ਜੁਆ ਪਹਿਲਾਂ ਜਦੋਂ ਪਹਿਲਾਂ ਵੀ ਜਾਂਦੇ ਸੀ ਪਹਿਲਾਂ ਉਹਨਾਂ ਸਭ ਨੂੰ ਜਦੋਂ ਮਗਹੀ ਕਾਟਿਆ ਨੂੰਦੋਂ ਫਾਇਦਾ ਹੈ ਉਹਨਾਂ ਨੂੰ ਇਹ ਫਾਇਦਾ ਇਹਦੇ ਚ ਸਾਡੇ ਕੋ ਬਚਦਾ ਨਹੀਂ 2 ਰੁਪਏ ਦਾ ਛੱਜ ਦਿੰਦੇ ਰਹੇ ਆ ਰੁਪਏ ਦਾ ਛੱਜ 2 ਰੁਪਏ ਦਾ ਛੱਜ ਤੇ ਹੁਣ ਤੇ ਹਿਸਾਬ ਲਾ ਲਓ ਕਿੱਥੇ ਪਹੁੰਚ ਗਏ ਆ ਵੀ ਉਦੋਂ ਲੱਗਦੀ ਉਹ ਹਿਸਾਬ ਨੇ ਹਾਂ ਦਿਹਾੜੀ ਇਹ ਚ ਕਿੰਦਾ 5 ਪੀਸ 4 ਪੀਸ ਲੱਗਣੇ ਤੇ ਜਿਹਦਾ 20 ਰੁਪਏ ਲਿਆਂਦੇ ਵਟ ਕੇ ਉਹਦੇ ਚ ਘਰ ਧੱਗ ਜਾ ਰਾ ਸਾਰਾ ਕੁਝ ਉਹ ਤੋਂ ਟੱਬਰ ਜਾਦੇ ਹੁੰਦੇ ਸੀ ਹੁੰਦੇ ਅੱਜ ਕਾ ਟੱਬਰ ਨਹੀਂ ਉਹਦਾ ਟੱਬਰ ਫੋਟ ਹੁੰਦੇ ਹੀ ਕੋ ਘਰ ਚ ਖਾਣਾ ਪੀਣਾ ਸਾਸੋਰਾ ਮਾਪਿਓ ਧੇਰ ਨਨ ਨਾ ਇੱਕ ਦਾ ਹੁੰਦਾ ਹੈ ਕੰਮ ਦਾ ਹੁਣ ਤੇ ਇੱਕ ਘਰੇ ਪਰੋਣਾ ਅਜੇ ਕਹੇ ਜੇ ਨੂੰ ਰੋਟੀ ਕਿੱਦਾਂ ਖਵਾਣੀ ਆ ਉਹਦੇ ਹੱਥੋਂ ਤੀ ਬਣ ਵੀ ਜਾਂਦਾ ਹਾਂ ਇਹ ਆ ਕੋਈ ਪਰੋਣਾ ਆਇਆ ਤਾਂ ਉਹਨੇ ਨਾਲ ਲੱਗ ਜਾਣਾ ਵਾ ਜੇ ਕੋਈ ਕਿਸੇ ਨੂੰ ਕਹਿ ਕੇ ਵੀ ਅੱਜ ਮੈਂ ਨਾ ਦਿਹਾੜੀ ਲਵਾ ਦਿੰਦਾ ਚਾਰ ਪੀਚ ਬਣਾਨੇ ਕਰ ਦਿੰਦੇ ਅੱਜ ਕੱਲ ਨਹੀਂ ਉਹ ਸਮਾਂ ਰਿਹਾ ਅੱਜ ਕੱਲ ਕੱਲੇ ਕਰਦੇ ਸੀ ਕੱਲੇ ਹੀ ਕਰਦੇ ਕੋਈ ਬੈਂਦਾ ਨਹੀਂ ਲੱਗਿਆ ਆਣ ਕੇ ਕੰਮ ਨਾ ਕਰਾਣਾ ਪੈ ਜਾਏ ਇਹ ਹਸਾਬ ਪਰਿਵਾਰ ਚ ਫਿਰ ਕੌਣ-ਕੌਣ ਹੱਥ ਬਣਾਉਂਦਾ ਇਹ ਦੇ ਵਿੱਚ ਇਹ ਮੇਰੇ ਘਰ ਵਾਲਾ ਤੇ ਮੈਂ ਹੀ ਕਰਦੇ ਦੋਨੇ ਤੇ ਆ ਮੇਰੀ ਬੀਬੀ ਸੱਸ ਆਈ ਸੀ ਮਾੜਾ ਮਟਾ ਉਹ ਕਰਾ ਜਾਂਦੀ ਬੀਬੀ ਮੇਰੀ ਉਹ ਵਾ ਕੱਢ ਕੇ ਗਈ ਬਾਸ